ਜੇਕਰ ਮੇਰੇ ਮੂੰਹ ਦੇ ਵਿੱਚ ਦੰਦ ਵੀ ਨਾ ਰਹਿੰਦੇ ਤਾਂ ਵੀ ਮੈਂ ਪਾਕਿਸਤਾਨ ਆ ਕੇ ਜ਼ਰੂਰ ਮਿਲਣ ਆਉਂਦੀ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੀਤਾ ਸਰਬਜੀਤ ਕੌਰ ਉਰਫ ਨੂਰ ਹੁਸੈਨ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Live Punjabi TV. ਗੱਲ ਕਰਾਂਗੇ ਸਰਬਜੀਤ ਕੌਰ ਉਰਫ ਨੂਰ ਹੁਸੈਨ, ਜੋ ਕਿ ਪਾਕਿਸਤਾਨ ਦੇ ਵਿੱਚ ਨਿਕਾਹ ਕਰਕੇ ਆਪਣਾ ਧਰਮ ਪਰਿਵਰਤਨ ਕਰ ਲੈਂਦੀ ਹੈ ਤੇ ਉੱਥੇ ਰਹਿ ਰਹੀ ਹੁੰਦੀ ਹੈ ਤੇ ਹਾਲ ਦੇ ਵਿੱਚ ਉਸ ਨੂੰ ਵੂਮੈਨ ਸ਼ੈਲਟਰ ਹੋਮ ਦੇ ਵਿੱਚੋਂ ਰਿਹਾਅ ਕਰ ਦਿੱਤਾ। ਰਿਹਾਅ ਕਰਨ ਤੋਂ ਬਾਅਦ ਸਰਬਜੀਤ ਕੌਰ ਦਾ ਪਹਿਲਾ ਬਿਆਨ ਸਾਹਮਣੇ ਆਇਆ, ਜਿਸ ਦਾ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਉਹ ਪਾਕਿਸਤਾਨੀ ਪਤੀ ਦੇ ਨਾਲ ਨਜ਼ਰ ਆਈ ਹੈ ਅਤੇ ਉਸਨੇ ਬੇਹੱਦ ਖੁਸ਼ੀ ਪ੍ਰਗਟ ਕੀਤੀ ਕਿ ਉਸ ਨੂੰ ਸ਼ੈਲਟਰ ਹੋਮ ਤੋਂ ਰਿਹਾਅ ਕਰ ਦਿੱਤਾ ਗਿਆ ਤੇ ਹੁਣ ਉਹ ਖੁਸ਼ੀ-ਖੁਸ਼ੀ ਆਪਣੇ ਪਤੀ ਦੇ ਨਾਲ ਰਹੇਗੀ। ਇਸੇ ਦੌਰਾਨ ਉਸਨੇ ਆਪਣੇ ਪਿਆਰ ਦਾ ਇਜ਼ਹਾਰ ਕੀਤਾ। ਪਿਆਰ ਦਾ ਇਜ਼ਹਾਰ ਕਰਦੇ ਹੋਏ ਸਰਬਜੀਤ ਕੌਰ ਨੇ ਕਿਹਾ ਕਿ ਜੇਕਰ ਉਹਦੇ ਮੂੰਹ ਦੇ ਵਿੱਚ ਦੰਦ ਵੀ ਨਾ ਰਹਿੰਦੇ ਤਾਂ ਵੀ ਉਹ ਇੱਕ ਵਾਰ ਪਾਕਿਸਤਾਨ ਜ਼ਰੂਰ ਆਉਂਦੀ ਤੇ ਉਹ ਆਪਣੀ ਰਹਿੰਦੀ ਜ਼ਿੰਦਗੀ ਪਾਕਿਸਤਾਨ ਦੇ ਵਿੱਚ ਖੁਸ਼ੀ-ਖੁਸ਼ੀ ਆਪਣੇ ਪਤੀ ਦੇ ਨਾਲ ਬਿਤਾਉਣਾ ਚਾਹੁੰਦੀ ਹੈ। ਤੁਹਾਨੂੰ ਥੋੜੀ ਜਿਹੀ ਵੀਡੀਓ ਜ਼ਰੂਰ ਦਿਖਾਵਾਂਗੇ ਤੇ ਫਿਰ ਕਰਦੇ ਹਾਂ ਅੱਗੇ ਪੂਰੇ ਮਾਮਲੇ ਤੇ ਗੱਲਬਾਤ।
ਸਲਾਮ ਅਲੈਕੁਮ ਜੀ, ਨੂਰ ਹੁਸੈਨ ਮੈਂ, ਨਾਸਰ ਹੁਸੈਨ। ਤੇ ਬਾਕੀ ਮੈਂ ਬਹੁਤ ਵਧੀਆ ਪਾਕਿਸਤਾਨ ਵਿੱਚ ਤੇ ਹਸਨ ਬਾਦਸ਼ਾਹ ਮੇਰੇ ਵਕੀਲ ਜਿਹੜਾ ਸ਼ੇਖੂਪੁਰ ਦੇ ਹੈ, ਉਹ ਮੇਰੇ ਬ੍ਰਦਰ ਹੈ ਤੇ ਉਹਨਾਂ ਨੇ ਮੇਰਾ ਕੇਸ ਹਰ ਥਾਂ ਤੋਂ ਜਿੱਤ ਕੇ ਤੇ ਮੈਨੂੰ ਅੱਜ ਬਾਹਰ ਲੈ ਆਏ ਦਾਰੁਲ ਅਮਾਨ ਵਿੱਚ ਜੀ। Thank you.
ਤੇ ਸ਼ੈਲਟਰ ਤੇ ਅਹਿਮਦ ਹਸਨ ਪਾਸ਼ਾ, ਠੀਕ ਹੈ, thank you sir. ਤੇ ਸਾਡੇ ਨਾਲ ਮਤਲਬ ਹਾਂਜੀ।
ਹਸਨ ਪਾਸ਼ਾ। Thank you ਮੇਰੇ ਵੀਰ।
ਤੇ ਖੁਸ਼ ਹਾਂ ਅਸੀਂ ਬਹੁਤ।
ਮੈਂ ਆਪਣੇ ਵੀਰ ਦੀ ਗੱਡੀ ਦੇ ਵਿੱਚ ਬੈਠੀ, ਮੈਨੂੰ ਲੈ ਕੇ ਆਏ ਆ ਖੁਦ ਔਰ ਮੈਨੂੰ ਘਰ ਤੱਕ ਹੀ ਛੱਡ ਕੇ ਆਉਣਗੇ।
ਹਾਂਜੀ।
ਸੋ ਦੱਸ ਦਈਏ ਕਿ ਸਰਬਜੀਤ ਕੌਰ ਜੋ ਕਿ ਧਾਰਮਿਕ ਜਥੇ ਦੇ ਨਾਲ ਪਾਕਿਸਤਾਨ ਦੇ ਵਿੱਚ ਉੱਥੇ ਦਰਸ਼ਨ ਕਰਨ ਜਾਂਦੀ ਹੈ ਤੇ ਉੱਥੇ ਜਾ ਕੇ ਗਾਇਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਸਰਬਜੀਤ ਕੌਰ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਰਹਿੰਦੇ ਇੱਕ ਵਿਆਹੇ ਹੋਏ ਵਿਅਕਤੀ ਦੇ ਨਾਲ ਧਰਮ ਤਬਦੀਲ ਕਰਕੇ ਉਸ ਦੇ ਨਾਲ ਨਿਕਾਹ ਕਰਵਾ ਲਿਆ ਜਾਂਦਾ, ਜਿਸ ਦੀਆਂ ਤਸਵੀਰਾਂ, ਵਿਆਹ ਕਰਵਾਉਣ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਆਉਂਦੀਆਂ ਨੇ। ਜਿਸ ਤੋਂ ਬਾਅਦ ਹੁਣ ਇਸ ਮਾਮਲੇ ਵਿੱਚ ਜਿਹੜਾ ਕਿ ਸਰਬਜੀਤ ਕੌਰ ਨੂੰ ਜਦੋਂ ਵੂਮੈਨ ਸ਼ੈਲਟਰ ਹੋਮ ਦੇ ਵਿੱਚ ਰੱਖਿਆ ਜਾਂਦਾ ਤਾਂ ਉੱਥੋਂ ਜਿਹੜਾ ਕਿ ਉਸ ਨੂੰ ਰਿਹਾਅ ਕਰ ਦਿੱਤਾ ਗਿਆ। ਰਿਹਾਅ ਹੋਣ ਤੋਂ ਬਾਅਦ ਉਸ ਦੇ ਵੱਲੋਂ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਗਿਆ।
ਬਹੁਤ ਵਧੀਆ ਜੀ। ਪਾਕਿਸਤਾਨ ਵਿੱਚ ਅਹ, ਕੋਈ ਡਰ ਵਾਲੀ ਲੋੜ ਨਹੀਂ ਹੈਗੀ, ਜਿੱਥੇ ਮਰਜ਼ੀ ਘੁੰਮੋ ਫਿਰੋ ਔਰ ਪਾਕਿਸਤਾਨ ਬਹੁਤ ਵਧੀਆ ਔਰ ਇਹਨਾਂ ਦੇ ਮੀਡੀਆ ਵੀ ਬਹੁਤ ਵਧੀਆ ਹੈ।
ਤੇ ਇਹ ਤੁਸੀਂ ਜਿਹੜਾ ਇੰਡੀਆ ਮੀਡੀਆ ਝੂਠਾ ਪ੍ਰੋਪਗੈਂਡਾ ਕਰ ਰਿਹਾ, ਉਹਨੂੰ ਕੀ ਕਹਿਣਾ ਚਾਹੋਗੇ?
ਇੰਡੀਆ ਵਾਲਿਆਂ ਨੇ ਮੇਰੀਆਂ ਖਬਰਾਂ ਬਹੁਤ ਗਲਤ ਤਰੀਕੇ ਨਾਲ ਔਰ ਮੇਰੀ ਇੱਜ਼ਤ ਦੇ ਖਿਲਾਫ ਉਹਨਾਂ ਨੇ ਖਬਰਾਂ ਲਾਈਆਂ, ਉਹਨੂੰ ਮੈਨੂੰ ਬਹੁਤ ਸ਼ਰਮ ਆਉਂਦੇ ਚ ਆਉਂਦੀ ਹੈ ਜੀ।
ਅੱਛਾ, ਤੁਸੀਂ ਜਿੱਥੇ ਰਹੇ ਹੋ ਮਹੀਨਾ ਡੇਢ, ਤੁਹਾਨੂੰ ਉੱਥੇ ਕਿਸ ਤਰ੍ਹਾਂ ਰੱਖਿਆ ਗਿਆ?
ਦਾਰੁਲ ਅਮਾਨ ਵਿੱਚ ਰੱਖਿਆ ਗਿਆ ਜੀ। ਉੱਥੋਂ ਦਾ ਸਟਾਫ ਬਹੁਤ ਵਧੀਆ ਸੀਗਾ ਔਰ ਮੈਂ ਬਹੁਤ ਖੁਸ਼ ਸੀਗੀ।
ਅੱਛਾ, ਤੁਹਾਨੂੰ ਕਿਸ ਤਰ੍ਹਾਂ ਤੁਹਾਨੂੰ ਯਕੀਨ ਹੈਗਾ ਸੀ ਕਿ ਤੁਸੀਂ ਵਾਹਗਾ ਤੋਂ ਬਾਰਡਰ ਕਿਸ ਤਰ੍ਹਾਂ ਮੁੜੇ, ਤੁਹਾਡੇ ਫਿੰਗਰਪ੍ਰਿੰਟ ਗਏ ਉਹ ਉੱਥੇ ਦੱਸੋ ਕੀ ਹਾਲਾਤ?
ਮੈਨੂੰ ਬਿਲਕੁਲ ਯਕੀਨ ਨਹੀਂ ਸੀਗਾ, ਮੈਨੂੰ ਮੇਰੇ ਅੱਲਾ ਤੇ ਯਕੀਨ ਸੀਗਾ ਜਿਨ੍ਹਾਂ ਦਾ ਮੈਂ ਕਲਮਾ ਪੜ੍ਹਿਆ ਔਰ ਕਲਮੇ ਦੇ ਸਦਕਾ ਹੀ ਅੱਜ ਮੈਂ ਤੁਹਾਡੇ ਵਿੱਚ ਸਾਰੇ ਮੀਡੀਆ ਦੇ ਵਿੱਚ ਖੜੀ ਹਾਂ ਔਰ ਸਾਰੇ ਪਾਕਿਸਤਾਨ ਨਾਲ ਮੈਂ ਖੁਸ਼ ਹੋ ਕੇ ਗੱਲਾਂ ਕਰ ਰਹੀ ਹਾਂ।
ਅਲਹਮਦੁਲਿਲਾ। ਅੱਛਾ, ਤੁਸੀਂ ਕੀ ਕੀ ਸਮਝਦੇ ਹੋ ਕਿਹਨਾਂ ਨੇ ਕਿਰਦਾਰ ਆਪਣਾ ਆਪਣਾ ਅਦਾ ਕੀਤਾ ਤੁਹਾਡੇ ਇੱਥੇ ਅੱਜ ਤੁਸੀਂ ਤੁਹਾਨੂੰ ਨੈਸ਼ਨੈਲਿਟੀ ਮਿਲੀ ਪਾਕਿਸਤਾਨ ਦੀ?
ਸਾਰੇ ਅਦਾਰਿਆਂ ਦਾ ਮੇਰੇ ਮਤਲਬ ਸਹਿਯੋਗ ਸੀਗਾ ਔਰ ਪੁਲਿਸ ਵਾਲਿਆਂ ਦਾ ਸਹਿਯੋਗ ਨਾਲ ਔਰ ਸਾਰੇ ਅਦਾਰਿਆਂ ਦਾ, ਇਹ ਸਰਕਾਰ ਦਾ ਔਰ ਮੇਰੇ ਭਰਾ ਹਸਨ ਪਾਤਸ਼ਾਹ ਜੋ ਵਕੀਲ ਆ ਇਹਨਾਂ ਦਾ ਔਰ ਮੀਡੀਆ ਵਾਲਿਆਂ ਨੇ ਵੀ ਵਧੀਆ ਕੀਤਾ ਜੀ।
ਅੱਛਾ, ਹੁਣ ਤੁਸੀਂ ਕੀ ਹੁਣ ਤੁਸੀਂ ਕਿਸ ਤਰ੍ਹਾਂ ਆਪਣਾ ਮਤਲਬ ਕੀ ਪਲਾਨ ਕੋ ਕੀਤਾ ਮੁਸਤਕਬਲ ਦਾ?
ਪਲਾਨ ਇਹ ਹੈ ਜੀ, ਅਸੀਂ ਆਪਣੀ ਮਿਹਨਤ ਕਰਾਂਗੇ ਔਰ ਆਪਣਾ ਰੋਜੀ ਰੋਟੀ ਕਮਾ ਕੇ ਖਾਵਾਂਗੇ ਜੀ। ਪਾਕਿਸਤਾਨ ਬਹੁਤ ਵਧੀਆ ਜੀ।
ਸੋ ਦੱਸ ਦਈਏ ਕਿ ਲਗਾਤਾਰ ਸਰਬਜੀਤ ਕੌਰ ਨੂੰ ਜਿਹੜਾ ਕਿ ਭਾਰਤ ਡਿਪੋਰਟ ਕਰਨ ਦੀ ਮੰਗ ਕੀਤੀ ਜਾ ਰਹੀ ਸੀ, ਪਰ ਉਸਦੇ ਡਿਪੋਰਟ ਹੋਣ ਦੇ ਵਿੱਚ ਥੋੜੀ ਜਿਹੀ ਦਿੱਕਤ ਆ ਗਈ ਸੀ, ਜਿਹਦੇ ਚੱਲਦੇ ਉਸ ਨੂੰ ਵੂਮੈਨ ਸ਼ੈਲਟਰ ਹੋਮ ਦੇ ਵਿੱਚ ਰੱਖਿਆ ਜਾਂਦਾ ਤੇ ਹੁਣ ਰਿਹਾਈ ਤੋਂ ਬਾਅਦ ਉਹ ਪਾਕਿਸਤਾਨ ਦੇ ਵਿੱਚ ਆਪਣੇ ਪਤੀ ਦੇ ਕੋਲ ਗਈ ਹੈ ਤੇ ਬੇਹੱਦ ਖੁਸ਼ ਨਜ਼ਰ ਆਈ, ਤਸਵੀਰਾਂ ਸਾਹਮਣੇ ਆਈਆਂ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਸਰਬਜੀਤ ਕੌਰ ਨੇ ਇਹ ਕੀਤਾ, ਇਸ ਤੋਂ ਬਾਅਦ ਹੁਣ ਐਸਜੀਪੀਸੀ ਵੀ ਸਖਤ ਹੋ ਚੁੱਕੀ ਹੈ ਕਿ ਹੁਣ ਉਹਨਾਂ ਦੇ ਵੱਲੋਂ ਵੀ ਫੈਸਲਾ ਲਿਆ ਗਿਆ ਸੀ ਕਿ ਜੋ ਸਰਬਜੀਤ ਕੌਰ ਨੇ ਕੀਤਾ, ਇਸ ਤੋਂ ਬਾਅਦ ਹੁਣ ਜਦੋਂ ਵੀ ਕਿਸੇ ਨੂੰ ਧਾਰਮਿਕ ਜਥੇ ਦੇ ਨਾਲ ਪਾਕਿਸਤਾਨ ਲਿਜਾਇਆ ਜਾਵੇਗਾ ਤਾਂ ਪੂਰੀ ਉਸਦੀ ਜਾਂਚ ਪੜਤਾਲ ਵੀ ਕੀਤੀ ਜਾਵੇਗੀ ਤੇ ਇਕੱਲੀ ਮਹਿਲਾ ਨੂੰ ਜਿਹੜਾ ਕਿ ਨਹੀਂ ਲਿਜਾਇਆ ਜਾਵੇਗਾ। ਦੱਸ ਦਈਏ ਕਿ ਇੱਕ ਕਾਲ ਰਿਕਾਰਡਿੰਗ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਦਾਅਵਾ ਕੀਤਾ ਜਾਂਦਾ ਹੈ ਕਿ ਸਰਬਜੀਤ ਕੌਰ ਦੇ ਵੱਲੋਂ ਆਪਣੇ ਪਹਿਲੇ ਪਤੀ ਨੂੰ ਫੋਨ ਕਾਲ ਕਰਕੇ ਪਾਕਿਸਤਾਨ ਦੇ ਵਿੱਚ ਜੋ ਉਸ ਦੇ ਨਾਲ ਹੋ ਰਿਹਾ ਉਸ ਨੂੰ ਬਿਆਨ ਕੀਤਾ ਗਿਆ ਸੀ। ਹਾਲਾਂਕਿ ਇਸ ਕਾਲ ਰਿਕਾਰਡਿੰਗ ਦੀ ਕੋਈ ਜਿਹੜੀ ਕਿ ਪੁਸ਼ਟੀ ਉਹ ਨਹੀਂ ਹੋਈ ਸੀ, ਪਰ ਹੁਣ ਜੋ ਹਾਲ ਦੇ ਵਿੱਚ ਤਸਵੀਰਾਂ ਸਾਹਮਣੇ ਆਈਆਂ ਤੋਂ ਸਾਫ਼ ਬਿਆਨ ਹੋ ਗਿਆ ਕਿ ਸਰਬਜੀਤ ਕੌਰ ਆਪਣੀ ਰਹਿੰਦੀ ਜ਼ਿੰਦਗੀ ਹੁਣ ਪਾਕਿਸਤਾਨ ਦੇ ਵਿੱਚ ਹੀ ਬਿਤਾਏਗੀ। Bureau report, live Punjabi T V.